DhanGuruGobindSinghJi ਚੈਨਲ ਵਿੱਚ ਆਪ ਜੀ ਦਾ ਸਵਾਗਤ ਹੈ ਔਰ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜਿਹੜੇ ਨਵੇਂ ਆਏ ਨੇ ਵੀਰ ਭੈਣ, ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਲਾਈਕ ਕਮੈਂਟ ਕਰਕੇ ਆਪਣਾ ਪਿਆਰ ਟੀਮ ਨੂੰ ਬਖਸ਼ਿਸ਼ ਕਰਿਓ। ਸੋ ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਆਪ ਜੀ ਚਾਹੁੰਦੇ ਹੋ ਤਾਂ ਟੀਮ ਦਾ ਨੰਬਰ ਨੋਟ ਕਰ ਲਓ ਜੀ, ਉਨਾਸੀ ਛਿਆਸੀ ਉਣੰਜਾ ਸਤੱਤਰ ਚੁਰਾਸੀ ਦੇ ਉੱਪਰ ਆਪ ਜੀ ਕਾਲ ਕਰ ਸਕਦੇ ਹੋ। ਸਮੂਹ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਤੇ ਬਹੁਤ ਬਹੁਤ ਸ਼ੁਕਰੀਆ ਜੀ। ਅੱਜ ਦੀ ਜਿਹੜੀ ਵੀਡੀਓ ਹੈ ਇਹ ਹੈ ਜੀ ਸਵਰਨ ਸਿੰਘ ਜੀ, ਜੋ ਕਿ ਨਿਊਯਾਰਕ ਵਾਲੇ ਸੇਵਾ ਕਰਵਾ ਰਹੇ ਆ। ਸੋ ਉਹਨਾਂ ਦੇ ਕਹਿਣ ਦੇ ਉੱਪਰ ਇਹ ਕੰਟੈਂਟ ਉਹਨਾਂ ਦਾ ਸੀ ਤੇ ਉਹਨਾਂ ਨੇ ਬੇਨਤੀ ਕੀਤੀ ਟੀਮ ਨੂੰ ਕਿ ਜ਼ਰੂਰ ਇਸ ਬਾਰੇ ਜੀ ਦੱਸਿਆ ਜਾਏ। ਸੋ ਅੱਜ ਆਪਾਂ ਇਹ ਜਿਹੜਾ ਮੈਟਰ ਹੈ ਉਹ ਕਲੀਅਰ ਕਰ ਲੈਂ। ਸੱਚੇ ਪਾਤਸ਼ਾਹ ਜਿਵੇਂ ਕੇਸੀ ਇਸ਼ਨਾਨ ਕਰਦੇ ਸਮੇਂ ਸੱਚੇ ਪਾਤਸ਼ਾਹ ਸਮ ਕੇਸੀ ਇਸ਼ਨਾਨ ਕਰਨ ਵੇਲੇ, ਕੇਸੀ ਇਸ਼ਨਾਨ ਕਰਨ ਨੂੰ ਜਾਂ ਕੇਸੀ ਧੋਣ ਸਮੇਂ ਕਿਸ ਗੱਲ ਦਾ ਖਾਸ ਧਿਆਨ ਰੱਖਣਾ ਚਾਹੀਦਾ ਹੈ, ਮੈਂ ਉਸ ਬਾਰੇ ਆਪ ਜੀ ਨਾਲ ਕੁਝ ਕੁ ਵਿਚਾਰ ਜਿਹੜੇ ਸਾਂਝੇ ਕਰਨੇ ਨੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ। ਫਤਿਹ ਬੁਲਾਓ ਜੀ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਅੱਜ ਸਾਨੂੰ ਸਮਝਣਾ ਪੈਣਾ ਪੰਜਾਬ ਦੀ ਧਰਤੀ ਦੇ ਉੱਪਰ, ਖਾਸ ਪੰਜਾਬ ਹੀ ਮੈਂ ਸ਼ਬਦ ਕਿਉਂ ਵਰਤਿਆ, ਕਿਉਂਕਿ ਇਹ ਜਿਹੜੀ ਧਰਤੀ ਹੈ ਇਹ ਗੁਰੂਆਂ ਪੀਰਾਂ ਦੀ ਧਰਤੀ ਹੈ, ਇਹ ਆਪਾਂ ਬਾਖੂਬੀ ਜਾਣਦੇ ਹਾਂ। ਕਦੇ ਇਹ ਲਫ਼ਜ਼ ਵੀ ਵਰਤੇ ਜਾਂਦੇ ਸੀ ਕਿ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਭਾਵ ਕਿ ਜਿਹੜਾ ਪੰਜਾਬ ਹੈ ਇਹ ਗੁਰੂਆਂ ਦੇ ਨਾਂ ਤੇ ਹੀ ਵਸ ਰਿਹਾ ਹੈ। ਹਜੇ ਤੱਕ ਅਜਿਹੀ ਨੌਬਤ ਨਹੀਂ ਆਈ ਕਿ ਕੁਝ ਹੋਰ ਕਰਨ ਦੀ ਲੋੜ ਪੈ ਜੇ, ਹਜੇ ਤੇ ਗੁਰੂਆਂ ਦਾ ਨਾਮ ਹੀ ਚੱਲ ਰਿਹਾ। ਪੰਜਾਬ ਨੂੰ ਗੁਰੂਆਂ ਦੇ ਨਾਂ ਤੋਂ ਜਾਣਿਆ ਜਾਂਦਾ ਹੈ, ਪਰ ਅੱਜ ਪੰਜਾਬ ਦਾ ਜਿਹੜਾ ਨਾਮ ਹੈ ਉਹ ਗੁਰੂਆਂ ਦੇ ਨਾਂ ਤੋਂ ਨਹੀਂ, ਅੱਜ ਪੰਜਾਬ ਦਾ ਨਾਮ ਜਿਹੜਾ ਹੈ ਉਹ ਗਾਇਕਾਂ ਦੇ ਨਾਮ ਤੋਂ ਜਾਣਿਆ ਜਾਂਦਾ ਹੈ। ਅੱਜ ਕਿਸੇ ਨੂੰ ਪੁੱਛ ਕੇ ਦੇਖ ਲਓ, ਮੈਂ ਜਿਹੜੀ ਬੇਨਤੀ ਕਰ ਰਿਹਾ ਪਹਿਲੇ ਸਮਝ ਲਿਆ ਜੇ। ਕਿਸੇ ਨੂੰ ਪੁੱਛੋ, ਹਰੇਕ ਕਹਿੰਦਾ ਮੈਂ ਫਲਾਣੇ ਸਿੰਗਰ ਦਾ ਫੈਨ ਹਾਂ, ਮੈਂ ਉਹਦਾ ਫੈਨ ਹੈ। ਪਰ ਅੱਜ ਕਿਸੇ ਨੂੰ ਪੁੱਛ ਲਓ ਕਿ ਸ਼ਹੀਦਾਂ ਦੇ ਨਾਮ ਕੀ ਨੇ ਜਾਂ ਕੌਣ ਕੀ ਸੀ, ਜੱਸਾ ਸਿੰਘ ਰਾਮਗੜ੍ਹੀਆ ਔਰ ਮਹਾਰਾਜਾ ਰਣਜੀਤ ਸਿੰਘ ਬਾਰੇ ਪੁੱਛ ਲਓ, ਮਹਾਰਾਜਾ ਦਲੀਪ ਸਿੰਘ ਬਾਰੇ ਪੁੱਛ ਲਓ, ਜਿਨ੍ਹਾਂ ਨੇ ਸਿੱਖ ਕੌਮ ਨੂੰ ਵੱਡੀਆਂ ਵੱਡੀਆਂ ਕੁਰਬਾਨੀਆਂ ਦੇ ਕੇ ਇੱਥੋਂ ਤੱਕ ਪਹੁੰਚਾਇਆ ਤੇ ਇੱਕ ਵਿਲੱਖਣ ਭਰੀ ਪਹਿਚਾਣ ਦਿੱਤੀ। ਕਿਸੇ ਨੂੰ ਨਹੀਂ ਪਤਾ, ਸਾਰੇ ਕਹਿੰਦੇ ਨੇ ਬਿਲਕੁਲ ਨਾ ਜੀ, ਪਤਾ ਹੀ ਹੈ ਨਹੀਂ ਜੀ। ਸਾਹਿਬਜ਼ਾਦਿਆਂ ਦਾ ਨਾਮ ਤੱਕ ਵੀ ਕਈਆਂ ਨੂੰ ਯਾਦ ਨਹੀਂ ਹੈ ਕਿ ਛੋਟੇ ਕੌਣ ਸੀ, ਵੱਡੇ ਕੌਣ ਸੀ, ਸਰਹੰਦ ਵਿੱਚ ਕੀ ਜਿਹੜਾ ਵਾਕਿਆਤ ਵਰਤੇ ਆ, ਕਿਸੇ ਨੂੰ ਕੋਈ ਯਾਦ ਨਹੀਂ ਹੈ। ਬੜੇ ਅਫਸੋਸ ਦੀ ਗੱਲ ਹੈ, ਬੜੇ ਅਫਸੋਸ ਨਾਲ ਮੈਨੂੰ ਬਿਆਨ ਕਰਨਾ ਪੈ ਰਿਹਾ ਕਿ ਪੰਜਾਬ ਵਿੱਚ ਰਹਿਣ ਵਾਲੀ ਨੌਜਵਾਨ ਪੀੜ੍ਹੀ ਨੂੰ ਯਾਦ ਨਹੀਂ ਹੈ।
ਗਾਇਕਾਂ ਪਿੱਛੇ ਲੜਾਈਆਂ ਨੇ ਤੇ ਸ਼ਹੀਦਾਂ ਪਿੱਛੇ ਸਾਡੇ ਭੁੱਲੜਤਾਈਆਂ ਨੇ। ਇਦੋਂ ਵੱਡੇ ਵੱਧ ਭਾਗ ਹੋਰ ਕਿਹੜੇ ਹੋਣਗੇ ਸਾਡੇ ਪੰਜਾਬ ਦੇ? ਪਰ ਬੇਨਤੀ ਕਰ ਰਹੇ ਹਾਂ, ਇਸ ਪੰਜਾਬ ਦੇ ਉੱਪਰ ਗੁਰੂਆਂ ਦੀ ਹਜੇ ਵੀ ਇੰਨੀ ਕੁ ਮਿਹਰ। ਮੈਂ ਬੇਨਤੀ ਕਰਦਾ, ਜੇ ਫੈਨ ਬਣਨਾ ਹੈ ਸਿੰਗਰਾਂ ਨੂੰ ਛੱਡ ਕੇ ਤੇ ਆਪਣੇ ਘਰਦਿਆਂ ਦੇ ਫੈਨ ਬਣੋ, ਆਪਣੀ ਮਾਂ ਦੇ ਫੈਨ ਬਣੋ, ਆਪਣੇ ਬਾਪੂ ਦੇ ਫੈਨ ਬਣਿਓ। ਜੇ ਗੱਲ ਝੂਠ ਲੱਗੇ ਤਾਂ ਕਦੇ ਕਹਿ ਦਿਓ, ਕਦੇ ਅਜਮਾ ਕੇ ਵੇਖਿਓ। ਕਈ ਨੌਜਵਾਨਾਂ ਨੂੰ ਮੈਂ ਮਿਲਿਆ ਜਿਹੜੇ ਵੀਰ ਕਹਿੰਦੇ ਨੇ ਅਸੀਂ ਕਿਸੇ ਦੇ ਫੈਨ ਫੂਨ ਨਹੀਂ, ਅਸੀਂ ਤੇ ਆਪਣੇ ਬਾਪੂ ਦੇ ਫੈਨ ਆ, ਗੁਰੂ ਕਲਗੀਧਰ ਪਾਤਸ਼ਾਹ ਦੇ ਫੈਨ ਆ, ਅਸੀਂ ਤੇ ਕਿਸੇ ਦੇ ਕੋਈ ਫੈਨ ਨਹੀਂ ਆ ਦੁਨਿਆਵੀ। ਇਹਨਾਂ ਲੋਕਾਂ ਦੇ ਕੀ ਫੈਨ ਬਣਨਾ, ਅਸੀਂ ਸ਼ਹੀਦਾਂ ਦੇ ਫੈਨ ਆ, ਬਾਬਾ ਦੀਪ ਸਿੰਘ ਵਰਗਿਆਂ ਦੇ, ਜਿਨ੍ਹਾਂ ਦੇ ਜੀਵਨ ਤੋਂ ਕੋਈ ਸੇਧ ਵੀ ਮਿਲਦੀ ਹੈ। ਪਰ ਅੱਜ ਬਹੁਤੀ ਜਵਾਨੀ ਕਲਾਕਾਰਾਂ ਪਿੱਛੇ ਲੜਦੀ ਫਿਰਦੀ ਹੈ। ਇੱਕ ਦਫਾ ਇੱਕ ਬੱਸ ਵਿੱਚ ਮੈਂ ਦੋ ਭੈਣਾਂ ਨੂੰ ਲੜਦੇ ਹੋਏ ਵੇਖਿਆ। ਕਮਾਲ ਦੀ ਗੱਲ ਸੀ, ਕਮਾਲ ਦੀ ਗੱਲ ਇਹ ਸੀ ਕਿ ਪਟਿਆਲੇ ਤੋਂ ਲੈ ਕੇ ਭਵਾਨੀਗੜ੍ਹ ਤੱਕ ਉਹ ਰਸਤੇ ਵਿੱਚ ਇੰਨਾ ਉਹਨਾਂ ਵਿੱਚ ਝਗੜਾ ਹੋਇਆ, ਜਿੱਦ ਬਹਿਸ ਹੋਈ ਦੋ ਕਲਾਕਾਰਾਂ ਨੂੰ ਲੈ ਕੇ। ਉਹ ਕਹੇ ਉਹ ਵੱਡਾ, ਉਹ ਕਹੇ ਉਹ ਵੱਡਾ, ਉਹ ਕਹੇ ਉਹਦੀ ਗਾਇਕੀ ਸੁੰਦਰ ਹੈ, ਉਹ ਕਹੇ ਉਹਦੀ ਗਾਇਕੀ ਸੁੰਦਰ ਹੈ। ਮੈਂ ਕਿਹਾ, ਮੇਰੇ ਮਨ 'ਚ ਖਿਆਲ ਆਇਆ ਵੀ ਇਹ ਪੰਜਾਬ ਦਾ ਸੱਭਿਆਚਾਰ ਹੈ, ਵੇਖ ਲਓ। ਇਹਨਾਂ ਨੂੰ ਇਹ ਨਹੀਂ ਪਤਾ ਹੋਣਾ ਵੀ ਸਾਡੇ ਘਰ ਦੇ ਵਿੱਚ ਕਿੰਨੇ ਕੰਮ ਨੇ, ਕੀ ਹੋ ਰਿਹਾ ਹੈ, ਜਾਂ ਸਾਡੇ ਪੜ੍ਹਾਈ ਦੇ ਸਮੈਸਟਰ ਕੀ ਹਿਸਾਬ ਕਿਤਾਬ ਕਿਵੇਂ ਚੱਲਦਾ, ਪੇਪਰਾਂ ਦੀ ਕੋਈ ਫਿਕਰ ਨਹੀਂ, ਪੇਪਰਾਂ ਦੇ ਦਿਨ ਚੱਲਦੇ ਨੇ ਤੇ ਸਿੰਗਰਾਂ ਪਿੱਛੇ ਲੜਾਈਆਂ ਹੋ ਰਹੀਆਂ ਨੇ ਬੱਸਾਂ ਵਿੱਚ, ਉਹ ਵੀ ਲੇਡੀਜ਼ ਦੇ ਵਿੱਚ ਖਾਸ ਤੌਰ ਤੇ। ਕੀ ਕੀ ਸੇਧ ਮਿਲ ਰਹੀ ਹੈ ਸਾਨੂੰ? ਪਰ ਮੈਂ ਜਿਹੜੀ ਬੇਨਤੀ ਕਰਦਾ ਹੁੰਦਾ, ਦੇਖੋ ਹਾਲਾਤ ਨੇ ਇਹ ਅੱਜ ਦੇ, ਅੱਜ ਇਹਨਾਂ ਹਾਲਾਤਾਂ ਦੇ ਵਿੱਚੋਂ ਨਿਕਲ ਕੇ ਸਮਝਣ ਦੀ ਇੱਕ ਵਿਲੱਖਣ ਭਰੀ ਸੋਚ ਨੂੰ ਸਾਈਡ ਤੇ ਲੈ ਕੇ ਸੋਚਣ ਦੀ ਜ਼ਰੂਰਤ ਹੈ ਅੱਜ ਸਮਝਣ ਦੀ ਸਾਨੂੰ। ਮੈਂ ਬੇਨਤੀ ਕਰਦਾ, ਇੱਕ ਦਫਾ ਕਹਿੰਦੇ ਗੁਰੂ ਪਾਤਸ਼ਾਹ ਬੜੇ ਮੁਸਕਰਾਏ, ਜੰਗ ਦੀ ਫਤਿਹ ਹੋ ਗਈ, ਖਿਦਰਾਣੇ ਦੀ ਢਾਬ ਦੀ ਜੰਗ ਦੀ ਜਿਹੜੀ ਫਤਿਹ ਹੋਈ ਹੈ, ਤੇ ਗੁਰੂ ਪਾਤਸ਼ਾਹ ਨੇ ਮਾਈ ਭਾਗੋ ਨੂੰ ਸੰਭਾਲਿਆ ਤੇ ਮਾਈ ਭਾਗੋ ਨੂੰ ਆਸ਼ੀਰਵਾਦ ਦਿੱਤਾ ਤੇ ਆਪਣੀ ਧੀ ਬਣਾਇਆ ਤੇ ਪਾਤਸ਼ਾਹ ਬੜੇ ਮੁਸਕਰਾਏ। ਭਾਈ ਦਇਆ ਸਿੰਘ ਜੀ ਪੁੱਛਦੇ ਨੇ, ਪਾਤਸ਼ਾਹ ਅੱਜ ਤੋਂ ਪਹਿਲਾਂ ਤੁਸੀਂ ਕਦੇ ਇੰਨਾ ਮੁਸਕਰਾਏ ਨਹੀਂ ਤੇ ਅੱਜ ਇਹ ਚਿਹਰੇ ਤੇ ਮੁਸਕਰਾਹਟ ਕਿਸ ਗੱਲ ਦੀ? ਤੇ ਮੇਰੇ ਪਾਤਸ਼ਾਹ ਕਹਿੰਦੇ ਨੇ, ਕਹਿੰਦੇ ਦਇਆ ਸਿੰਘ ਜੀ ਤੁਸੀਂ ਵੇਖਿਆ ਨਾ ਕਿਸ ਦਲੇਰੀ ਨਾਲ, ਕਿਸ ਹਲੇਮੀ ਨਾਲ ਮਾਈ ਭਾਗੋ ਨੇ ਜੰਗ ਦਾ ਮੈਦਾਨ ਫਤਿਹ ਕੀਤਾ, ਕਿਸ ਦਲੇਰੀ ਨਾਲ ਲੜੀ ਹੈ। ਦਇਆ ਸਿੰਘਾ, ਜੇ ਇਹੋ ਜਿਹੀਆਂ ਬਹਾਦਰ ਬੀਬੀਆਂ ਸਾਡੀਆਂ ਹੋਣ ਤੇ ਸਿੱਖ ਕੌਮ ਨੂੰ ਕੋਈ ਵੀ ਤਾਕਤ ਜਿਹੜੀ ਹੈ ਹਰਾ ਨਹੀਂ ਸਕਦੀ, ਇਹ ਸਾਨੂੰ ਸਮਝਣਾ ਪੈਣਾ। ਤੇ ਅੱਜ ਅਸੀਂ ਦੇਖੋ ਮਾਈ ਭਾਗੋ ਦਾ ਨਾਮ ਵੀ ਵਿਸਾਰ ਚੁੱਕੇ ਹਾਂ। ਅੱਜ ਵਾਲੀਆਂ ਬੀਬੀਆਂ ਨੂੰ ਪੁੱਛ ਕੇ ਵੇਖੋ, ਮਾਈ ਭਾਗੋ ਕੌਣ ਸੀ? ਨਹੀਂ ਯਾਦ। ਕਹਿੰਦੇ ਨੇ ਯਾਦ ਹੀ ਹੈ ਨਹੀਂ ਸਾਨੂੰ। ਮਾਈ ਗੁਜਰ ਕੌਰ ਦਾ ਨਾਮ ਕਿਸੇ ਨੂੰ ਯਾਦ ਨਹੀਂ ਹੈ। ਠੰਡੇ ਬੁਰਜ ਦਾ ਇਤਿਹਾਸ ਸਾਨੂੰ ਭੁੱਲ ਚੁੱਕਿਆ ਹੈ। ਕਦੇ ਇਹੋ ਜਿਹੇ ਮਾੜੇ ਭਾਗ ਸਾਡੇ ਕਿ ਕਦੇ ਉਸ ਵੇਲੇ ਦਾ ਸਾਕਾ ਜਿਹੜਾ ਅਸੀਂ ਅੱਜ ਭੁੱਲ ਜਾਈਏ, ਜੋ ਸਾਡੀ ਧਰਤੀ ਤੇ ਸਾਡੇ ਹੀ ਕੌਮ ਦੇ ਪੁਰਖਿਆਂ ਵਿੱਚੋਂ ਹੋਇਆ ਤੇ ਅਸੀਂ ਉਹਨੂੰ ਵਿਸਾਰ ਜਾਈਏ, ਇਦੋਂ ਮੰਦੇ ਭਾਗ ਨਹੀਂ ਸਾਡੇ ਹੋ ਸਕਦੇ। ਜੇ ਗੱਲ ਕਰੀਏ ਰਹਿਤ ਦੀ, ਅੱਜ ਰਹਿਤ ਦੀ ਗੱਲ ਇੰਨੀ ਕੁ ਕਰਨੀ ਹੈ। ਜੇ ਰਹਿਤ ਦੀ ਗੱਲ ਕਰੀਏ, ਅੱਜ ਰਹਿਤਵਾਨ ਜਿਹੜੇ ਵੀਰ ਨੇ ਨੇ ਬੜੇ ਨੇ, ਮੇਰੀਆਂ ਭੈਣਾਂ ਰਹਿਤਵਾਨ ਨੇ ਜਿਹੜੀਆਂ ਅੰਮ੍ਰਿਤ ਨਹੀਂ ਛਕੇ, ਫੋਨ ਕਰਦੀਆਂ ਨੇ, ਦੱਸਦੀਆਂ ਨੇ, ਵੀਰ ਜੀ ਅੰਮ੍ਰਿਤ ਤੇ ਨਹੀਂ ਛਕਿਆ ਪਰ ਅਸੀਂ ਆਪਣੇ ਕੇਸਾਂ ਨੂੰ ਕੱਜ ਕੇ ਰੱਖਦੀਆਂ ਆ। ਘਰ ਵਿੱਚ ਗੁਰਬਾਣੀ ਪੜ੍ਹਦੀਆਂ, ਮੇਰੇ ਵੀਰ ਫੋਨ ਕਰਦੇ ਨੇ, ਘਰ 'ਚ ਗੁਰਬਾਣੀ ਪੜ੍ਹਦੇ ਆ ਜੀ, ਭਾਵੇਂ ਦਾੜ੍ਹੀ ਮੈਂ ਥੋੜ੍ਹੀ ਥੋੜ੍ਹੀ ਰੱਖੀ ਹੈ, ਕੇਸ ਵੀ ਮੇਰੇ ਥੋੜ੍ਹੇ ਥੋੜ੍ਹੇ ਆ, ਪਹਿਲਾਂ ਕਲੀਨ ਸ਼ੇਪ ਸੀ ਪਰ ਅੱਜ ਮੈਂ ਗੁਰੂ ਦੇ ਮਾਰਗ ਤੇ ਤੁਰ ਪਿਆ, ਮੈਨੂੰ ਅੱਜ ਥੋੜ੍ਹਾ ਜਿਹਾ ਚਾਨਣ ਹੋਣ ਲੱਗ ਪਿਆ। ਮੈਂ ਕੁਰਬਾਨ ਜਾਨਾ ਇਹੋ ਜਿਹੀ ਨੌਜਵਾਨੀ ਤੇ ਜਿਹੜੀ ਇੰਨੀ ਕੁ ਭੀੜ ਵਿੱਚੋਂ ਨਿਕਲ ਕੇ ਗੁਰੂ ਪਾਤਸ਼ਾਹ ਦੀ ਸਿੱਖੀ ਨੂੰ ਤੇ ਉਹਦੀ ਰਹਿਤ ਨੂੰ ਪਹਿਚਾਣ ਰਹੇ ਨੇ। ਮੈਂ ਕਹਿੰਦਾ ਅੰਮ੍ਰਿਤ ਛਕਣਾ ਬਾਅਦ ਛਕ ਲਿਓ, ਨਹੀਂ ਜੀ ਕਰਦਾ, ਪਰ ਤੁਸੀਂ ਰਹਿਤਵਾਨ ਤੇ ਹੋ ਜਾਓ। ਇੰਨੇ 'ਚ ਹੀ ਗੁਰੂ ਦੀ ਮਿਹਰ ਤੁਹਾਡੇ ਤੇ ਬੜੀ ਵੱਡੀ ਬਖਸ਼ਿਸ਼ ਹੈ। ਹੁਣ ਦੇਖੋ ਜੇ ਰਹਿਤ ਦੀ ਗੱਲ ਕਰੀਏ, ਗੁਰਸਿੱਖਾਂ ਦੇ ਵਿੱਚ ਰਹਿਤ ਹੈ। ਦੇਖੋ ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਹੀ। ਰਹਿਤ ਹੈ ਨਾ, ਰਹਿਤ ਦੇ ਨਾਲ ਹੀ ਜਿਹੜਾ ਰਹਿਤ ਰੱਖਦਾ ਸਤਿਗੁਰੂ ਕਹਿੰਦੇ ਨੇ ਮੈਨੂੰ ਉਹ ਵੀ ਪਿਆਰਾ ਲੱਗਦਾ। ਇੱਥੇ ਅੰਮ੍ਰਿਤ ਛਕੇ ਦੀ ਗੱਲ ਨਹੀਂ ਕੀਤੀ ਗਈ। ਅੰਮ੍ਰਿਤ ਛਕਿਆ ਜਿਹਨੇ ਉਹ ਰਹਿਤਵਾਨ ਰਹਿਤਵਾਨ ਹੈ, ਉਹ ਤੇ ਪਿਆਰਾ ਹੈ ਹੀ। ਜਿਹੜਾ ਕੱਲੀ ਰਹਿਤ ਰੱਖ ਰਿਹਾ ਸਤਿਗੁਰੂ ਕਹਿੰਦੇ ਉਹ ਵੀ ਘੱਟ ਥੋੜ੍ਹੀ ਹੈ ਕੋਈ, ਉਹ ਵੀ ਮੈਨੂੰ ਉਨਾ ਹੀ ਪਿਆਰਾ ਹੈ, ਉਹ ਵੀ ਮੇਰੇ ਜਿਗਰ ਦਾ ਟੁਕੜਾ ਹੀ ਹੈ। ਮੈਂ ਬੇਨਤੀ ਕਰਦਾ ਹੁੰਨਾ, ਜੇ ਰਹਿਤ ਦੀ ਗੱਲ ਕਰੀਏ, ਅੱਜ ਗੁਰਸਿੱਖ ਆਪਣੀ ਰਹਿਤ ਰੱਖਦੇ ਨੇ। ਕੇਸ਼ੀ ਇਸ਼ਨਾਨ ਕਰਦੇ ਸਮੇਂ ਆਪਣੇ ਵਾਲ ਜਿਹੜੇ ਨੇ ਉਹ ਧੋਂਦੇ ਨੇ ਤੇ ਕੇਸੀ ਇਸ਼ਨਾਨ ਕਰਦੇ ਸਮੇਂ ਇੱਕ ਵਾਰ ਜ਼ਰੂਰ ਸੋਚਿਓ ਕਿ ਕੇਸੀ ਇਸ਼ਨਾਨ ਕਰ ਰਹੇ ਹਾਂ, ਮੇਰੇ ਪਾਤਸ਼ਾਹ ਨੇ ਇਹ ਕੇਸ ਮੈਨੂੰ ਬਖਸ਼ੇ ਨੇ, ਕੇਸ ਗੁਰੂ ਕੀ ਮੋਹਰ ਨੇ, ਇਹ ਕੇਸ ਮੇਰੇ ਲਈ ਆਨ ਬਾਨ ਦੀ ਬਹੁਤ ਵੱਡੀ ਨਿਸ਼ਾਨੀ ਨੇ। ਇਹਨਾਂ ਕੇਸਾਂ ਨੂੰ ਕਤਲ ਨਾ ਕਰਾਉਣ ਪਿੱਛੇ ਭਾਈ ਮਨੀ ਸਿੰਘ ਨੇ ਆਪਣੇ ਸੀਸ ਤੇ ਆਰਾ ਚਲਵਾ ਲਿਆ ਤੇ ਭਾਈ ਮਨੀ ਸਿੰਘ ਨੇ ਆਪਣਾ ਬੰਦ ਬੰਦ ਕਟਵਾ ਲਿਆ। ਭਾਈ ਮਤੀ ਦਾਸ ਨੇ ਸੀਸ ਤੇ ਆਰਾ ਤੇ ਚੱਲ ਗਿਆ। ਭਾਈ ਦਿਆਲੇ ਵਰਗੇ ਦੇਗਾਂ 'ਚ ਉਬਾਲੇ ਗਏ, ਭਾਈ ਸਤੀ ਦਾਸ ਵਰਗੇ ਰੂੰ 'ਚ ਲਪੇਟ ਕੇ ਸਾੜੇ ਗਏ। ਦਿੱਲੀ ਦਾ ਚਾਂਦਨੀ ਚੌਂਕ ਉਸ ਗੱਲ ਦੀ ਗਵਾਹੀ ਭਰਦਾ ਹੈ, ਕਦੇ ਜਾ ਕੇ ਵੇਖਿਓ। ਬਾਬਾ ਦੀਪ ਸਿੰਘ ਵਰਗੇ ਨਿਰਾਦਰ ਨਾ ਸਹਾਰਦੇ ਹੋਏ ਅੰਮ੍ਰਿਤ ਦਾ, ਮੇਰੀ ਮੇਰੀ ਬੇਨਤੀ ਸਮਝਿਓ, ਅੰਮ੍ਰਿਤ ਸਰੋਵਰ ਦੀ ਨਿਰਾਦਰੀ ਨੂੰ ਨਾ ਸਹਾਰਦੇ ਹੋਏ ਤੇ ਬਾਬਾ ਦੀਪ ਸਿੰਘ ਨੂੰ ਅਜਿਹਾ ਕਦਮ ਚੁੱਕਣਾ ਪਿਆ ਜਿਹੜਾ ਕਿ ਸਿੱਖੀ ਨੂੰ ਬਹੁਤ ਵੱਡੀ ਮਿਸਾਲ ਦੇ ਗਿਆ ਤੇ ਸਿੱਖ ਕੌਮ ਨੂੰ ਬਹੁਤ ਵੱਡਾ ਵਿਲੱਖਣ ਭਰਿਆ ਇਤਿਹਾਸ ਦੇ ਗਿਆ।
ਕਿਉਂ ਹੋਇਆ? ਇਸ ਸਿੱਖੀ ਨੂੰ ਬਚਾਉਣ ਖਾਤਰ ਹੋਇਆ, ਸਿੱਖੀ ਦੀਆਂ ਨਿਸ਼ਾਨੀਆਂ ਨੂੰ ਬਚਾਉਣ ਦੇ ਲਈ ਹੋਇਆ। ਕਦੇ ਯਾਦ ਕਰੀਏ, ਮੈਂ ਕਹਿੰਦਾ ਹੁੰਦਾ ਵੀ ਕੇਸੀ ਇਸ਼ਨਾਨ ਕਰਦੇ ਸਮੇਂ ਆਪਣੇ ਨੀਚੇ ਨਾ ਕੇਸਾਂ ਕੇਸੀ ਇਸ਼ਨਾਨ ਕਰ ਰਹੇ ਹਾਂ ਤਾਂ ਨੀਚੇ ਕੋਈ ਬਾਲਟੀ, ਕੋਈ ਟੱਬ ਰੱਖ ਲਓ, ਕਿਉਂਕਿ ਕੇਸਾਂ ਦੇ ਵਿੱਚ ਜਦੋਂ ਪਾਣੀ ਪਾਉਂਦੇ ਆ, ਜਿਹੜਾ ਪਾਣੀ ਹੈ ਨਾ ਥੱਲੇ, ਉਹ ਪਾਣੀ ਦੇ ਨਾਲ ਜਿਹੜੇ ਕੇਸ ਟੁੱਟਦੇ ਨੇ, ਕੇਸ ਟੁੱਟ ਕੇ ਗੰਦੀ ਨਾਲੀ 'ਚ ਨਾ ਜਾਣ। ਉਹਨਾਂ ਕੇਸਾਂ ਦਾ ਜਿਹੜਾ ਪਾਣੀ ਉਹਦੇ ਵਿੱਚ ਹੱਥ ਮਾਰੋ ਤੇ ਜਿਹੜੇ ਕੇਸ ਨੇ ਉਹਨੂੰ ਕੱਢ ਕੇ ਸਾਈਡ ਤੇ ਰੱਖੋ। ਉਸ ਟੱਬ ਬਾਲਟੀ ਦੇ ਵਿੱਚ ਆਪਣੇ ਕੇਸਾਂ ਨੂੰ ਧੋਵੋ, ਜਿਹੜੇ ਕੇਸ ਉਸ ਪਾਣੀ ਵਿੱਚ ਜਾਂਦੇ ਨੇ ਉਹਨਾਂ ਵਿੱਚ ਹੱਥ ਮਾਰ ਕੇ ਉਹਨੂੰ ਸਾਈਡ ਤੇ ਕੱਢ ਲਓ ਤੇ ਬਾਕੀ ਦਾ ਜਿਹੜਾ ਪਾਣੀ ਉਹ ਡੋਲ੍ਹ ਦਿਓ। ਇਹ ਵੀ ਰਹਿਤ ਹੈ ਬਹੁਤ ਵੱਡੀ, ਇਹਦੇ ਨਾਲ ਵੀ ਗੁਰੂ ਪਾਤਸ਼ਾਹ ਦੀ ਬੜੀ ਵੱਡੀ ਮਿਹਰ ਹੁੰਦੀ ਹੈ। ਪਰ ਅੱਜ ਸਾਡੇ ਹਾਲਾਤ ਕੀ ਨੇ? ਇੱਦਾਂ ਹੀ ਨਹਾਏ, ਠੀਕ ਹੈ, ਕੇਸ ਝਾੜੇ, ਇੱਦਾਂ ਹੀ ਝਾੜੇ ਤੇ ਬਸ ਇੱਦਾਂ ਹੀ ਸੁੱਟ ਦਿੱਤੇ, ਫਿਰ ਨਾਲੀ 'ਚ ਤੁਰਦੇ ਫਿਰਦੇ ਆ ਕੇਸ। ਇਹ ਕੀ ਹੈ? ਅਸੀਂ ਇਹ ਰਹਿਤਵਾਨ ਹੈ, ਇਹ ਇਸ ਗੁਰੂ ਤੋਂ ਮੁਨਕਰ ਹੋਣ ਵਾਲੀਆਂ ਗੱਲਾਂ ਨੇ, ਗੁਰੂ ਦੀਆਂ ਖੁਸ਼ੀ ਲੈਣ ਵਾਲੀਆਂ ਨੇ। ਕਈਆਂ ਨੂੰ ਮੈਂ ਦੇਖਿਆ ਅੰਮ੍ਰਿਤ ਛਕੇ ਨੇ, ਬਾਜ਼ਾਰਾਂ ਵਿੱਚ ਕੇਸ ਨੰਗੇ ਲੈ ਕੇ ਉਹੀ ਕੇਸ ਸੁਕਾਉਂਦੇ ਫਿਰਦੇ ਨੇ। ਗੁਰੂ ਕਾ ਗੁਰੂ ਕਾ ਹੁਕਮ ਹੈ ਵੀ ਕੇਸ ਹਰੇ ਕਰਨੇ ਤਾਂ ਵੀ ਕੇਸਾਂ ਨੂੰ ਕੱਜ ਕੇ ਰੱਖਣਾ, ਘਰੇ ਬੈਠ ਕੇ ਵਿਹੜੇ 'ਚ ਕੇਸ ਸੁਕਾਓ, ਜੋ ਕੰਮ ਕਰਨਾ ਹੈ ਬਾਅਦ ਵਿੱਚ ਕਰੋ। ਚਲੋ ਜੇ ਜ਼ਰੂਰੀ ਕੰਮ ਹੈ ਕੋਈ ਗੱਲ ਵੱਖਰੀ ਹੈ, ਪਰ ਉਂਝ ਹੀ ਬਾਜ਼ਾਰ ਦੇ ਵਿੱਚ ਨੰਗੇ ਕੇਸ ਫਿਰਦੇ ਲੈ ਕੇ ਫਿਰਦੇ ਰਹਿਣਾ ਗੁਰੂ ਦੀ ਨਿਸ਼ਾਨੀ ਦੀ ਬੜੀ ਵੱਡੀ ਬੇਅਦਬੀ ਹੈ। ਹੁਣ ਕਈ ਇਹਦੇ ਤੇ ਤੰਜ ਕੱਸਣਗੇ, ਲੈ ਅਸੀਂ ਨਹੀਂ ਇੱਦਾਂ ਮੰਨਦੇ ਜੀ, ਲੈ ਸਾਨੂੰ ਸਾਨੂੰ ਕੰਮ ਹੀ ਬੜੇ ਹੁੰਦੇ ਨੇ ਜੀ। ਠੀਕ ਹੈ, ਕੰਮ ਹੁੰਦੇ ਨੇ, ਕੋਈ ਗੱਲ ਨਹੀਂ, ਪਰ ਕਦੇ ਗੁਰੂ ਦੀ ਖੁਸ਼ੀ, ਜੋ ਗੁਰੂ ਦਾ ਅਸਲੀ ਬਚਨ ਹੈ, ਕਦੇ ਉਹਦੇ ਵੱਲ ਧਿਆਨ ਦਿਓ। ਜੇ ਅਸਲ ਅਸੀਂ ਗੁਰੂ ਨੂੰ ਪਿਆਰ ਕਰਦੇ ਹਾਂ, ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੂੰ ਪਿਆਰ ਕਰਦੇ ਹਾਂ। ਹੁਣ ਦੂਸਰੀ ਗੱਲ ਸਮਝ ਲਿਓ, ਜਿਹੜੇ ਵੀਰ ਨੇ ਜਾਂ ਜਿਹੜੀਆਂ ਭੈਣਾਂ ਨੇ ਉਹਨਾਂ ਦੇ ਅੰਮ੍ਰਿਤ ਨਹੀਂ ਛਕੇ, ਉਹ ਵੀ ਇਹ ਨੁਸਖਾ ਜ਼ਰੂਰ ਅਪਣਾਇਓ। ਇਹਦੇ ਵਿੱਚ ਵੀ ਗੁਰੂ ਦੀ ਬੜੀ ਵੱਡੀ ਮਿਹਰ ਹੈ। ਆਪਣੇ ਕੇਸਾਂ ਨੂੰ ਗੰਦੀ ਨਾਲੀ ਵਿੱਚ ਨਾ ਸੁੱਟਿਓ, ਆਪਣੇ ਕੇਸਾਂ ਨੂੰ ਧੋਣ ਸਮੇਂ ਧਿਆਨ ਰੱਖਿਓ, ਉਹਦੇ ਥੱਲੇ ਕੋਈ ਬਾਲਟੀ ਟੱਬ ਜ਼ਰੂਰ ਰੱਖ ਲਿਓ। ਦੂਸਰੀ ਗੱਲ, ਆਪਣੇ ਕੇਸਾਂ ਨੂੰ ਕਦੇ ਵੀ ਕੈਂਚੀ ਨਾ ਲਾਇਓ ਤੇ ਆਪਣੇ ਕੇਸੀ ਇਸ਼ਨਾਨ ਕਰਕੇ ਕਦੇ ਤੁਸੀਂ ਇੱਕ ਓੰਕਾਰ ਸਤਿਗੁਰ ਪ੍ਰਸਾਦ ਆਹੀ ਇੱਕ ਪੰਕਤੀ ਦਾ ਜਾਪ ਕਰਕੇ ਵੇਖਿਓ। ਕੇਸੀ ਇਸ਼ਨਾਨ ਕਰਨਾ ਮੰਨਿਆ ਜਾਂਦਾ ਵੀ ਪੂਰਨ ਇਸ਼ਨਾਨ ਹੋ ਜਾਂਦਾ। ਕੇਸੀ ਇਸ਼ਨਾਨ ਕੀਤਾ, ਫਿਰ ਪਿੰਡੇ ਦਾ ਇਸ਼ਨਾਨ ਕੀਤਾ, ਕਦੇ ਬੈਠ ਕੇ ਨਾ ਫਿਰ ਐਨ ਚੌਂਕੜਾ ਮਾਰ ਕੇ ਇੱਕ ਓੰਕਾਰ ਸਤਿਗੁਰ ਪ੍ਰਸਾਦ ਜਾਪ ਕਰਕੇ ਵੇਖਿਓ ਕਿਵੇਂ ਸੁਰਤ ਜੁੜਦੀ ਹੈ। ਮੇਰੇ ਪਾਤਸ਼ਾਹ ਕਿਵੇਂ ਮਿਹਰ ਕਰਦੇ ਨੇ। ਸਮਝਣਾ ਪੈਣਾ ਸਾਨੂੰ ਅੱਜ, ਅਸੀਂ ਕਿਉਂ ਨਹੀਂ ਸਮਝ ਰਹੇ, ਕਿਉਂ ਅਸੀਂ ਗੁਰੂ ਦੀ ਖੁਸ਼ੀ ਲੈਣ ਤੋਂ ਵਾਂਝੇ ਤੇ ਇਕੱਲੇ ਹੋ ਕੇ ਬੈਠੇ ਹਾਂ। ਅੱਜ ਸਾਨੂੰ ਸਮਝਣਾ ਪੈਣਾ, ਇਹ ਸਮਝਾਂਗੇ ਫਿਰ ਗੁਰੂ ਦੀ ਖੁਸ਼ੀ ਦੇ ਅਧਿਕਾਰੀ ਬਣਾਂਗੇ। ਅੱਜ ਬਹੁਤੇ ਪਿੰਡਾਂ ਵਿੱਚ ਮੈਂ ਵੇਖਿਆ ਗਲੀ ਵਿੱਚ ਖੜ੍ਹ ਕੇ ਕੇਸ ਵਾਹੇ, ਜਿਹੜੇ ਕੰਘੇ ਵਿੱਚ ਆਏ ਇੱਦਾਂ ਹੀ ਗਲੀ 'ਚ ਸੁੱਟ ਦਿੱਤੇ। ਇਹ ਰਹਿਤ ਨਹੀਂ ਹੋ ਸਕਦੀ, ਇਹ ਤੇ ਗੁਰੂ ਦੀ ਮੋਹਰ ਦਾ ਸ਼ਰੇਆਮ ਨਿਰਾਦਰ ਹੈ। ਬੀਬੀਆਂ ਭੈਣਾਂ ਘਰ ਵਿੱਚ ਸੀ ਕੇਸ ਕੇਸਾਂ ਦਾ ਕੰਘਾ ਕਰਦੀਆਂ ਨੇ ਤੇ ਜਿਹੜੇ ਕੇਸ ਆਏ ਉਹਨਾਂ ਨੂੰ ਕੇਸਾਂ ਨੂੰ ਹੱਥ ਵਿੱਚ ਇਕੱਠੇ ਕੀਤਾ, ਉਹਦੀ ਡੋਰੀ ਬਣਾਈ ਤੇ ਉਹਨੂੰ ਕੰਧ ਵਿੱਚ ਜੋ ਮੋਰੀਆਂ ਹੁੰਦੀਆਂ ਉਹਨਾਂ ਨੂੰ ਮੋਰੀਆਂ 'ਚ ਥੁੰਨ ਦਿੰਦੀਆਂ। ਉਦੋਂ ਬਾਅਦ ਬਾਣ ਦੇ ਮੰਜੇ ਦੇ ਵਿੱਚ ਸੰਘੇ ਵਿੱਚ ਸੁੱਟ ਦਿੱਤੇ ਵਾਲ, ਬਾਅਦ ਚ ਪੁੱਛਿਆ ਨਾ। ਆ ਹੋਰ ਰਿਵਾਜ ਚੱਲ ਪਿਆ, ਪਿੱਛੇ ਆਪਾਂ ਵੀਡੀਓ ਵਿੱਚ ਸਮਝਿਆ ਨਾ ਕਿ ਇੱਕ ਹਜ਼ਾਰ ਰੁਪਏ ਕਿਲੋ ਵਾਲ ਵਿਕਦੇ ਨੇ, ਵਾਲਾਂ ਵੱਟੇ ਉਹ ਪਕੌੜੀਆਂ ਲੈ ਲਓ, ਖਿੱਲਾਂ ਲੈ ਲਓ ਤੇ ਇੱਕ ਹਜ਼ਾਰ ਰੁਪਏ ਕਿਲੋ ਵੱਟੇ ਵਾਲ ਵੇਚ ਦਿੰਦੇ ਨੇ। ਇੱਕ ਹਜ਼ਾਰ ਕਿਲੋ ਦੇ ਵੱਟੇ ਇੱਕ ਹਜ਼ਾਰ ਰੁਪਇਆ ਮਿਲ ਜਾਣਾ ਜੀ, ਕਿਲੋ ਵਾਲ ਦੇ ਦਿਓ। ਤੁਹਾਨੂੰ ਪਤਾ ਇਹਨਾਂ ਵਾਲਾਂ ਦਾ ਕੀ ਹੁੰਦਾ ਹੈ? ਇਹ ਗੁਰੂ ਦੀ ਮੋਹਰ ਦੀ ਨਿਰਾਦਰੀ ਹੈ, ਨਾ ਕਰੋ, ਸਮਝ ਜਾਓ। ਸਾਨੂੰ ਖੁਸ਼ੀ ਲੈਣੀ ਆ ਗੁਰੂ ਦੀ, ਗੁਰੂ ਕਾ ਅਸੀਂ ਉਹ ਬਚਨ ਮੋੜ ਕੇ ਬਖਸ਼ਿਸ਼ਾਂ ਆਉਣ ਤੋਂ ਘਰ ਵਿੱਚ ਰੋਕ ਰਹੇ ਹਾਂ, ਇੰਨਾ ਕੁ ਧਿਆਨ ਜ਼ਰੂਰ ਰੱਖਿਓ। ਮੇਰੇ ਪਾਤਸ਼ਾਹ ਕਹਿੰਦੇ ਨੇ, ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਹੇ, ਜਿਹੜਾ ਇਦਾਂ ਕਰਦਾ ਹੈ। ਕਬੀਰ ਬਾਤ ਜਾਣਤ ਹੀ ਔਗਣ ਕਰੈ। ਸਤਿਗੁਰੂ ਕਹਿੰਦੇ ਨੇ ਜੇ ਹੁਣ ਤੇ ਤੈਨੂੰ ਪਤਾ ਨਹੀਂ ਸੀ, ਚਲੋ ਅਣਜਾਣੇ ਵਿੱਚ ਤੂੰ ਕਰਦਾ ਰਿਹਾ, ਜੇ ਹੁਣ ਤੈਨੂੰ ਜਾਣਦੇ ਹੋਏ ਵੀ ਤੂੰ ਔਗਣ ਕਮਾ ਰਿਹਾ, ਕਹਿੰਦੇ ਸਭ ਤੋਂ ਵੱਡਾ ਦੋਖੀ ਤੂੰ ਹੈ, ਸਮਝ ਲਈ ਕਦੇ। ਫਿਰ ਅਸੀਂ ਕਹਿੰਦੇ ਹਾਂ ਸਾਡੇ ਘਰ 'ਚ ਦੇ ਦੁੱਖ ਹੀ ਬੜੇ ਨੇ ਜੀ, ਸਾਡੇ ਘਰ 'ਚ ਦੇ ਵਿੱਚ ਤੇ ਬੜੇ ਹੀ ਦੁੱਖ ਨੇ ਜੀ, ਸਾਡੇ ਘਰ ਦੇ ਵਿੱਚ ਤੇ ਲੜਾਈਆਂ ਝਗੜੇ ਬੜੇ ਨੇ। ਤਾਂ ਹੀ ਹੁੰਦੇ ਨੇ ਜਦੋਂ ਅਸੀਂ ਗੁਰੂ ਦੀ ਬਖਸ਼ਿਸ਼ ਨਹੀਂ ਲੈਂਦੇ, ਉਹਨੂੰ ਸਾਂਭਦੇ ਨਹੀਂ, ਉਹ ਮੋਹਰ ਨਹੀਂ ਸਾਂਭਦੇ ਅਸੀਂ, ਇਹ ਹੁੰਦਾ। ਕਈਆਂ ਬੀਬੀਆਂ ਸਵਾਲ ਕਰਦੀਆਂ, ਸਾਡੇ ਇੱਕ ਬੱਚੇ ਨੇ ਜੀ ਕੇਸ ਕਤਲ ਕਰਵਾ ਦਿੱਤੇ, ਕੇਸਾਂ ਦੀ ਬੇਅਦਬੀ ਹੋਈ। ਦੇਖੋ ਬੱਚਿਆਂ ਨੂੰ ਸਮਝਣਾ ਪੈਣਾ, ਜੇ ਸ਼ੁਰੂ ਤੋਂ ਕੇਸ ਰੱਖੇ ਨੇ, ਕੇਸਾਂ ਦੀ ਬੇਅਦਬੀ ਨਾ ਕਰੋ, ਕੇਸ ਕਤਲ ਨਾ ਕਰਵਾਓ। ਤੁਹਾਡੇ ਕੇਸ ਬੜੇ ਅਨਮੋਲ ਨੇ, ਇਹ ਕੇਸਾਂ ਨੂੰ ਰੱਖਣ ਬਦਲੇ ਤੇ ਸੀਸ ਵੀ ਉਤਾਰੇ ਗਏ ਨੇ, ਸੀਸਾਂ ਦਾ ਵੀ ਮੁੱਲ ਪਿਆ ਹੈ। ਤੇ ਪਿਆਰਿਓ ਇਹਨਾਂ ਕੇਸਾਂ ਨੂੰ ਜਾਨ ਤੋਂ ਪਿਆਰੇ ਸਮਝ ਕੇ ਰੱਖੋ। ਕਈ ਵੀਰ ਐਸੇ ਮੈਂ ਵੇਖੇ ਨੇ ਜਿਹੜੇ ਕਿ ਕਹਿੰਦੇ ਨੇ ਮੈਂ ਸੋਹਣਾ ਨਹੀਂ ਲੱਗਦਾ ਦਸਤਾਰ ਦੇ ਨਾਲ, ਉਦੋਂ ਬਾਅਦ ਫਿਰ ਉਹ ਆਪਣੇ ਪਟੇ ਕਰਵਾ ਲੈਂਦੇ ਨੇ। ਦੇਖੋ ਲੋਕ ਬਾਹਰੀ ਜਿਹੜੇ ਲੋਕ ਨੇ ਨਾ, ਹੋਰ ਧਰਮਾਂ ਵਾਲੇ, ਉਹ ਸਾਡੇ ਧਰਮ 'ਚ ਪ੍ਰਵੇਸ਼ ਕਰ ਰਹੇ ਨੇ, ਪਰ ਸਾਡੇ ਧੀ ਪੁੱਤ ਬਾਹਰ ਨੂੰ ਉਹਨਾਂ ਦੇ ਧਰਮ ਦੇ ਵਿੱਚ ਜਾ ਰਹੇ ਨੇ। ਗੋਰੇ ਸਾਡੇ ਧਰਮ ਨੂੰ ਬਿਲੋਂਗ ਕਰਨ ਦੀਆਂ ਗੱਲਾਂ ਕਰਦੇ ਨੇ, ਆ ਵੀ ਰਹੇ ਨੇ, ਸਾਡੇ ਧਰਮ ਨੂੰ ਅਪਣਾ ਰਹੇ ਨੇ, ਪਰ ਸਾਡੇ ਬੱਚੇ ਉਧਰ ਨੂੰ ਜਾ ਕੇ ਉਹਨਾਂ ਦਾ ਕਲਚਰ ਜਿਹੜਾ ਇਖਤਿਆਰ ਕਰ ਰਹੇ ਨੇ। ਕਿੱਧਰ ਨੂੰ ਤੁਰ ਪਏ ਹਾਂ ਅਸੀਂ? ਸਾਨੂੰ ਕੋਈ ਚੰਗਾ ਕਹੇਗਾ? ਅੰਮ੍ਰਿਤ ਛਕ ਲਓ, ਅੰਮ੍ਰਿਤ ਛਕਣ ਤੋਂ ਬਾਅਦ ਫੇਰ ਅੰਮ੍ਰਿਤ ਉਹੀ ਕਾਰਜ ਕਰਨੇ ਸ਼ੁਰੂ ਕਰ ਦਿਓ, ਕੀ ਫਾਇਦਾ ਹੋਇਆ ਅੰਮ੍ਰਿਤ ਛਕਣ ਦਾ? ਇੱਥੇ ਤੇ ਅੱਜ ਅਸੀਂ ਅੰਮ੍ਰਿਤ ਵੀ ਸਸਤਾ ਬਣਾ ਰੱਖਿਆ, ਕੋਈ ਨਾ ਆਈ ਮੱਸਿਆ ਸੰਗਰਾਂਦ ਫੇਰ ਛਕ ਲਾਂਗੇ। ਦੋ ਵਾਰੀ ਛਕ ਲਿਆ ਫੇਰ ਭੰਗ ਕਰਤਾ, ਤਿੰਨ ਵਾਰੀ ਛਕ ਲਿਆ ਭੰਗ ਕਰਤਾ, ਚੌਥੀ ਚੌਥੀ, ਪੰਜਵੀਂ ਪੰਜਵੀਂ, ਦਸਵੀਂ, ਦਸ ਦਸ ਵਾਰੀ ਵੀ ਮੈਂ ਅੰਮ੍ਰਿਤ ਛਕਣ ਆਉਂਦੇ ਬੰਦੇ ਵੇਖੇ ਨੇ। ਮਜ਼ਾਕ ਬਣਾ ਕੇ ਰੱਖਿਆ ਹੋਇਆ ਸੀ। ਹਾਲੇ ਫਿਰ ਅਸੀਂ ਕਹਿੰਦੇ ਹਾਂ ਗੁਰੂ ਦੀ ਖੁਸ਼ੀ ਨਹੀਂ ਸਾਡੇ ਤੇ ਹੁੰਦੀ, ਸਾਡੇ ਤੇ ਬਰਕਤਾਂ ਹੀ ਨਹੀਂ, ਸਾਡੇ ਤੇ ਮਿਹਰ ਹੀ ਨਹੀਂ ਜੀ। ਐ ਮਿਹਰਾਂ ਨਹੀਂ ਹੁੰਦੀਆਂ, ਸਮਝਣਾ ਪੈਣਾ ਸਾਨੂੰ ਮਿਹਰਾਂ ਵੀ ਕਿਵੇਂ ਹੁੰਦੀਆਂ ਨੇ। ਇਹਨਾਂ ਛੋਟੀਆਂ-ਛੋਟੀਆਂ ਗੱਲਾਂ ਨੂੰ ਹੀ ਸਮਝ ਕੇ ਗੁਰੂ ਦੀ ਬਖਸ਼ਿਸ਼ ਦੇ ਆਪਾਂ ਹੱਕਦਾਰ ਬਣਾਂਗੇ। ਪਿਆਰਿਓ ਇਹ ਸਮਝ ਲਿਆ ਜੇ, ਗੁਰੂ ਦੀ ਮਿਹਰ ਇਹਨਾਂ ਛੋਟੀਆਂ-ਛੋਟੀਆਂ ਗੱਲਾਂ ਵਿੱਚੋਂ ਹੀ ਨਿਕਲਦੀ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਰਹਿਤਵਾਨ ਬਣੀਏ।
ਗੁਰੂ ਦੀ ਬਾਣੀ ਨਾਲ ਜੁੜੀਏ, ਸਿੰਘ ਸਜੀਏ ਔਰ ਨਾਮ ਜਪੋ, ਕਿਰਤ ਕਰੋ, ਵੰਡ ਕੇ ਛਕੋ ਵਾਲਾ ਜਿਹੜਾ ਸਿਧਾਂਤ ਗੁਰੂ ਨਾਨਕ ਪਾਤਸ਼ਾਹ ਨੇ ਦਿੱਤਾ। ਤੇ ਦਸਵੇਂ ਜਾਮੇ ਵਿੱਚ ਸਤਿਗੁਰੂ ਕਹਿੰਦੇ ਨੇ ਸਿੰਘ ਸਜੋ ਔਰ ਗੁਰਬਾਣੀ ਨਾਲ ਜੁੜੋ, ਬਾਣੀ ਅਤੇ ਬਾਣੇ ਦੇ ਧਾਰਨੀ ਹੋਵੋ। ਚਲੋ ਬਾਣੀ ਦੇ ਧਾਰਨੀ ਹੋਵੋ, ਬਾਣੇ ਦੇ ਧਾਰਨੀ ਫੇਰ ਹੋ ਜਿਓ। ਰਹਿਤ ਰੱਖੋ, ਰਹਿਤਵਾਨ ਸਿੰਘ ਹੈ ਸੋਈ, ਜਿਹੜਾ ਕਹਿੰਦੇ ਨੇ ਰਹਿਤ ਰੱਖਦਾ ਨਾ, ਰਹਿਤਵਾਨ ਜਿਹੜਾ ਸਿੰਘ ਹੈ ਮੈਨੂੰ ਉਹੀ ਪਿਆਰਾ ਲੱਗਦਾ। ਹੁਣ ਦੱਸੋ ਵੀ ਗੁਰੂ ਦੇ ਪਿਆਰੇ ਬਣਨਾ ਤੇ ਜਾਂ ਫਿਰ ਗੁਰੂ ਤੋਂ ਬੇਮੁਖ ਹੋ ਕੇ ਜਾਣਾ। ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ, ਗੁਰਮੁਖਾ ਆਪਣਾ ਜਨਮ ਸਵਾਰਨਾ। ਇਹ ਗੱਲ ਦਾ ਅਧਿਐਨ ਕਰ ਲਿਓ ਤੇ ਸੱਚੇ ਪਾਤਸ਼ਾਹ ਨੂੰ ਬੇਨਤੀ ਕਰਿਓ, ਮੇਰੇ ਪਾਤਸ਼ਾਹ ਆਪ ਬਾਂਹ ਫੜ ਕੇ ਤੁਹਾਨੂੰ ਆਪਣੇ ਸ਼ਬਦ ਦੇ ਨਾਲ ਜੋੜਨਗੇ। ਕਦੇ ਅਰਦਾਸ ਕਰਕੇ ਮਨ ਤੋਂ, ਮੈਂ ਦਾਅਵੇ ਨਾਲ ਕਹਿੰਦਾ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਤਸਵੀਰ ਅੱਗੇ ਖੜ ਕੇ ਅੱਖਾਂ 'ਚ ਅੱਖਾਂ ਪਾ ਕੇ ਕਦੇ ਬੇਨਤੀ ਕਰਕੇ ਦੇਖਿਓ, ਮੇਰੇ ਗੁਰੂ ਪਾਤਸ਼ਾਹ ਕਿਵੇਂ ਮਿਹਰ ਕਰਦੇ ਨੇ। ਆਪਣਾ ਮਾਈਂਡ ਬਦਲੋ, ਕਿਵੇਂ ਗੁਰੂ ਪਾਤਸ਼ਾਹ ਫਿਰ ਤੁਹਾਡੇ ਤੇ ਮਿਹਰ ਕਰਦੇ ਨੇ। ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਮਿਹਰ ਕਰਨ। ਸਾਰੇ ਵੀਰ ਭੈਣਾਂ ਨੂੰ, ਨੌਜਵਾਨ ਪੀੜ੍ਹੀਆਂ ਨੂੰ ਅੱਜ ਸਮਝਣਾ ਪੈਣਾ, ਨਿਊ ਜਨਰੇਸ਼ਨ ਨੂੰ ਇਹ ਗੱਲਾਂ ਖਾਸ ਤੌਰ ਤੇ ਸਮਝਣੀਆਂ ਪੈਣੀਆਂ ਨੇ ਜੇ ਅੱਜ ਗੁਰੂ ਦੀਆਂ ਖੁਸ਼ੀਆਂ ਲੈਣੀਆਂ ਨੇ। ਸੱਚੇ ਪਾਤਸ਼ਾਹ ਮਿਹਰ ਕਰਨ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਲਾਈਕ ਕਮੈਂਟ ਕਰਕੇ ਆਪਣਾ ਪਿਆਰ ਜਿਹੜਾ ਟੀਮ ਨੂੰ ਬਖਸ਼ਿਸ਼ ਕਰਿਓ। ਬਹੁਤ ਵੱਡੀਆਂ ਬਰਕਤਾਂ ਆਪਾਂ ਲੈ ਲਈਏ ਗੁਰੂ ਤੋਂ। ਗੁਰੂ ਦੇ ਖਜ਼ਾਨੇ ਭਰਪੂਰ ਨੇ, ਤਿਚਰ ਮੂਲ ਨਾ ਥੜਿੰਦੋ ਜਿਚਰ ਆਪ ਕਿਰਪਾਲ, ਸ਼ਬਦ ਅਖੁੱਟ ਬਾਬਾ ਨਾਨਕਾ ਖਾਹੇ ਖਰਚ ਧਨ ਮਾਲ। ਇਹ ਪਾਤਸ਼ਾਹ ਦੇ ਖਜ਼ਾਨੇ ਭਰਪੂਰ ਨੇ, ਲਈਏ ਇਹਨਾਂ ਖਜ਼ਾਨਿਆਂ ਵਿੱਚੋਂ ਆਪਾਂ ਬਖਸ਼ਿਸ਼ਾਂ ਲਈਏ। ਸੱਚੇ ਪਾਤਸ਼ਾਹ ਮਿਹਰ ਕਰਨ ਜੀ। ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਲਈ ਟੀਮ ਦਾ ਨੰਬਰ ਨੋਟ ਕਰ ਲਓ ਜੀ, ਉਨਾਸੀ ਛਿਆਸੀ ਉਣੰਜਾ ਸਤੱਤਰ ਚੁਰਾਸੀ ਦੇ ਉੱਪਰ ਤੁਸੀਂ ਕਾਲ ਕਰਕੇ ਆਪਣੀ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਬੇਨਤੀਆਂ ਕਰੋ ਜੀ ਪ੍ਰਵਾਨ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।